ਪੰਜਾਬ ਦੇ ਵਿੱਚ ਅਕਾਲੀ ਦਲ ਅਤੇ BJP ਦੇ ਗੱਠਜੋੜ ਨੂੰ ਲੈ ਕੇ ਇਸ ਵਕਤ ਸਿਆਸਤ ਗਰਮਾ ਚੁੱਕੀ ਆ। ਸਿਆਸਤ ਗਰਮਾਉਣ ਦੇ ਪਿੱਛੇ ਮਕਸਦ ਦਰਅਸਲ ਜਾਂ ਫਿਰ ਪਿੱਛੇ ਦੀ ਗੱਲਬਾਤ ਇਹ ਆ ਕਿ ਪੰਜਾਬ ਦੇ ਦੋ ਵਾਰ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜਿਹੜੇ ਇਸ ਵਕਤ BJP ਦੇ ਵਿੱਚ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦਿੱਤੀ ਹੈ ਤੇ ਉਹਨਾਂ ਦੇ ਬਿਆਨ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਅਕਾਲੀ ਦਲ BJP ਗੱਠਜੋੜ ਨੂੰ ਲੈ ਕੇ ਤੁਰ ਚੁੱਕੀਆਂ ਨੇ। ਦਰਅਸਲ ਉਹਨਾਂ ਨੇ ਨਿੱਜੀ ਚੈਨਲ ਦੀ ਇੰਟਰਵਿਊ ਦੌਰਾਨ ਇਹ ਬਿਆਨ ਦਿੱਤਾ ਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਜ਼ਰੂਰੀ ਹੈ, ਜਾਣੀ ਕਿ ਉਹਨਾਂ ਦੁਆਰਾ BJP ਨੂੰ ਇਹ ਸਲਾਹ ਦਿੱਤੀ ਗਈ ਤੇ ਉਹਨਾਂ ਇਹ ਵੀ ਕਿਹਾ ਕਿ 2027 ਦੇ ਵਿੱਚ ਸੱਤਾ ਦੇ ਵਿੱਚ ਆਉਣ ਦੇ ਲਈ ਗੱਠਜੋੜ ਤੋਂ ਬਿਨਾਂ ਕੋਈ ਵੀ ਰਾਹ ਨਹੀਂ ਆ। ਤੇ ਜੇਕਰ ਉਹ ਇਹ ਵੀ ਕਹਿੰਦੇ ਨੇ ਕਿ ਜੇਕਰ ਲੋਕ ਸਭਾ ਦੀ ਚੋਣ 2024 ਦੀ BJP ਤੇ ਅਕਾਲੀ ਦਲ ਇਕੱਠੇ ਲੜਦੇ ਤਾਂ ਘੱਟੋ ਘੱਟ 7 ਤੋਂ 8 ਸੀਟਾਂ ਜਿੱਤ ਸਕਦੇ ਸੀ। ਤੇ ਨਾਲ ਉਹਨਾਂ ਇਹ ਵੀ ਕਿਹਾ ਕਿ ਜੋ ਕੇਡਰ ਇਸ ਵਕਤ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਕੋਲ ਆ, ਉਹ ਕੇਡਰ ਇਸ ਵਕਤ BJP ਦਾ ਪੰਜਾਬ ਦੇ ਵਿੱਚ ਨਹੀਂ ਹੈ। ਜਾਣੀ ਕਿ ਕੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾਵਾਂ ਛਿੜ ਸਕਦੀਆਂ ਨੇ ਜਾਂ ਫਿਰ ਗੱਠਜੋੜ ਅੱਗੇ ਵੱਧ ਸਕਦਾ ਹੈ, ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ ਜਾਂ ਫਿਰ ਦੋਵੇਂ ਧਿਰਾਂ ਤੈਅ ਕਰਨਗੀਆਂ। ਪਰ ਇਸ ਬਿਆਨ ਨੇ ਇਸ ਵਕਤ ਖੁੰਡ ਚਰਚਾ ਜਾਂ ਫਿਰ ਸਿਆਸਤ ਦੇ ਵਿੱਚ ਚਰਚਾ ਛੇੜ ਕੇ ਰੱਖ ਦਿੱਤੀ ਹੈ।